Welcome to my channel. ਅਸੀਂ ਅੱਜ ਤੁਹਾਨੂੰ ਦਹੀਂ ਦੀ ਰੈਸਪੀ ਦੇਵਾਂਗੇ, ਜਿਹੜੀ ਸਾਡੀ ਦਾਦੀ ਮਾਂ ਦੇ ਸਮੇਂ ਦੇ ਵਿੱਚ ਜਿਹੜੀ ਹੈ ਡਿਮਾਂਡ ਤੇ ਰਹਿੰਦੀ ਸੀ ਇਹ ਚੀਜ਼, ਕਿ ਇਸ ਤਰ੍ਹਾਂ ਦਾ ਦਹੀਂ ਜਿਹੜਾ ਹੈ ਸਾਰਾ ਪਰਿਵਾਰ ਜਿਹੜਾ ਡਿਮਾਂਡ ਕਰਦਾ ਹੁੰਦਾ ਸੀਗਾ। ਆਪਾਂ ਅੱਜ ਕੱਲ੍ਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਦਹੀਂ ਖਾਣੇ ਪਸੰਦ ਕਰਦੇ ਆ, ਲੇਕਿਨ ਜਿਹੜਾ ਸਾਡਾ ਪੁਰਾਣਾ ਹੈਗਾ ਸਾਰਾ ਖਾਣ ਪੀਣ ਦਾ ਜੋ ਸਿਸਟਮ ਸੀਗਾ, ਸਾਨੂੰ ਉਹ ਵੀ ਯਾਦ ਰੱਖਣਾ ਚਾਹੀਦਾ ਔਰ ਖਾਣਾ ਚਾਹੀਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਸੀ ਤਾਂ ਉਹਨਾਂ ਦੀ ਸਿਹਤ ਵੀ ਜ਼ਿਆਦਾ ਵਧੀਆ ਰਹਿੰਦੀ ਸੀ ਔਰ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੋਊਗਾ ਦਹੀਂ। ਇਹਨੂੰ ਅਸੀਂ ਅੱਜ ਕਿਵੇਂ ਬਣਾਉਣਾ ਆ, ਆਓ ਦੇਖੀਏ। ਮੈਂ ਦਹੀਂ ਦੀ ਅੱਧੀ ਗੜਵੀ ਲੈ ਲਈ ਆ, ਤੁਸੀਂ ਜਿੰਨਾ ਵੀ ਦਹੀਂ ਖਾਣਾ ਚਾਹੋ ਓਨਾ ਤੁਸੀਂ ਲੈ ਸਕਦੇ ਆ। ਥੋੜ੍ਹਾ ਜਿਹਾ ਮੈਂ ਆਟਾ ਲੈ ਲਿਆ ਆ, ਇਹ ਸਾਡੇ ਤੁਖਾਰ ਲਾਉਣ ਦੇ ਕੰਮ ਆਊਗਾ, ਕਿਉਂਕਿ ਅਸੀਂ ਅੱਜ ਦਹੀਂ ਜਿਹੜਾ ਤੁਖਾਰ ਵਾਲਾ ਬਣਾ ਰਹੇ ਆ। ਔਰ ਇਹ ਮੈਂ ਪਕੌੜੀਆਂ ਲੈ ਲਈਆਂ ਆ, ਜਿਹੜੀਆਂ ਹੁੰਦੀਆਂ ਆਪਣੇ ਦਹੀਂ ਵਿੱਚ ਪਾਉਣ ਵਾਲੀਆਂ। ਇਹ ਮੈਂ ਪੁਦੀਨੇ ਵਾਲੀਆਂ ਲਈਆਂ, ਤੁਸੀਂ ਸਿੰਪਲ ਵੀ ਲੈ ਸਕਦੇ ਆ। ਇੱਧਰ ਮੈਂ ਬਰਤਨ ਲੈ ਲਿਆ ਜਿਹਦੇ ਵਿੱਚ ਅਸੀਂ ਦਹੀਂ ਜਿਹੜਾ ਤਿਆਰ ਕਰਾਂਗੇ। ਇਹ ਮੈਂ ਕੋਲਾ ਲਿਆ ਹੈ, ਇਹਦੇ ਨਾਲ ਅਸੀਂ ਤੁਖਾਰ ਲਗਾਵਾਂਗੇ।
ਹਾਂਜੀ, ਇਹ ਅਸੀਂ ਕੱਚਾ ਕੋਲਾ ਲੈਣਾ ਆ।
ਇਹ ਤੁਖਾਰ ਵਾਲਾ ਜਿਹੜਾ ਦਹੀਂ ਆ, ਇਹ ਖਾਣਾ ਵੈਸੇ ਵਧੀਆ ਹੁੰਦਾ ਆ। ਤੇ ਔਰ ਅਸੀਂ ਤੁਹਾਨੂੰ ਦੱਸਦੇ ਹਾਂ ਹੁਣ ਅਸੀਂ ਕਿਸ ਤਰ੍ਹਾਂ ਇਹ ਤਿਆਰ ਕਰਾਂਗੇ। ਬਹੁਤ ਸੌਖੇ ਤਰੀਕੇ ਨਾਲ ਤਿਆਰ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਜਿਹੜਾ ਦਹੀਂ ਆ, ਅਸੀਂ ਉਹਨੂੰ ਗ੍ਰਾਈਂਡ ਕਰ ਲਈਏ। ਹਾਂਜੀ, ਇਹ ਦੇਖੋ, ਮੈਂ ਹੈਂਡ ਗ੍ਰਾਈਂਡਰ ਦੇ ਨਾਲ ਜਿਹੜਾ ਦਹੀਂ ਆ ਉਹਨੂੰ ਫੈਂਟ ਰਹੀ ਆ। ਜਿਹੜਾ ਹੈਂਡ ਗ੍ਰਾਈਂਡਰ ਹੁੰਦਾ ਮੈਂ ਜ਼ਰੂਰ ਘਰ ਵਿੱਚ ਰੱਖਦੀ ਹਾਂ, ਕਿਉਂਕਿ ਲਾਈਟ ਕਈ ਵਾਰੀ ਨਾ ਹੋਵੇ ਤਾਂ ਇਹ ਬਹੁਤ ਵਧੀਆ ਕੰਮ ਆਉਂਦਾ ਆ। ਦੇਖੋ, ਬਿਲਕੁਲ ਅੱਛੀ ਤਰ੍ਹਾਂ ਇਹਦੇ ਨਾਲ ਫੈਂਟਿਆ ਜਾਊਗਾ। ਤੁਸੀਂ ਵੀ ਮੇਰੀ ਇਹ ਤੁਖਾਰ ਵਾਲੀ ਜਿਹੜੀ ਰੈਸਪੀ ਆ ਉਹਨੂੰ ਜ਼ਰੂਰ ਬਣਾਓ। ਹਾਂਜੀ, ਦੇਖੋ ਦਹੀਂ ਮੈਂ ਫੈਂਟ ਚੁੱਕੀ ਆ। ਦੇਖੋ, ਦਹੀਂ ਜਿਹੜਾ ਆ ਬਿਲਕੁਲ ਫੈਂਟ ਹੋ ਚੁੱਕਿਆ। ਦੇਖੋ, ਦਹੀਂ ਜਿਹੜਾ ਆ ਉਹਦੇ ਵਿੱਚ ਬਿਲਕੁਲ ਵੀ ਲੰਪਸ ਕੋਈ ਨਹੀਂ ਹੈਗਾ, ਹੋਣਾ ਨਹੀਂ ਚਾਹੀਦਾ। ਇਸ ਤਰ੍ਹਾਂ ਅਸੀਂ ਦਹੀਂ ਬਣਾ ਲੈਣਾ ਹੈ। ਜਿਸ ਵੀ ਬਰਤਨ 'ਚ ਅਸੀਂ ਦਹੀਂ ਜਿਹੜਾ ਆ ਬਣਾ ਰਹੇ ਆ ਉਹਦੇ 'ਚ ਸ਼ਿਫਟ ਕਰ ਲੈਣਾ ਤੁਸੀਂ। ਹੁਣ ਦੇਖੋ, ਇਸ ਤਰ੍ਹਾਂ ਦਾ ਦਹੀਂ ਜਿਹੜਾ ਆ ਅਸੀਂ ਰੱਖਿਆ ਹੈਗਾ ਆ। ਹਲਕਾ ਜਿਹਾ ਵਿੱਚ ਜੇ ਤੁਸੀਂ ਪਾਣੀ ਪਾਉਣਾ ਚਾਹੋ ਤਾਂ ਪਾ ਵੀ ਸਕਦੇ ਆ। ਅਗਰ ਤੁਸੀਂ ਇਹਦੇ ਵਿੱਚ ਦੁੱਧ ਪਾਉਣਾ ਚਾਹੋ ਤਾਂ ਦੁੱਧ ਵੀ ਪਾ ਸਕਦੇ ਆ। ਮੈਂ ਇਹਨੂੰ ਇਸ ਤਰ੍ਹਾਂ ਹੀ ਫਿਲਹਾਲ ਤਿਆਰ ਕਰੂੰਗੀ। ਸਭ ਤੋਂ ਪਹਿਲਾਂ ਮੈਂ ਪਕੌੜੀਆਂ ਪਾ ਲੂੰਗੀ, ਕਿਉਂਕਿ ਮੈਂ ਇਹਨੂੰ ਗਰਮ ਪਾਣੀ 'ਚ ਨਹੀਂ ਪਾ ਰਹੀ। ਇਹਨੂੰ ਮੈਂ ਇਸ ਲਈ ਪਹਿਲਾਂ ਪਾ ਰਹੀ ਹਾਂ ਕਿ ਜਦ ਤੱਕ ਅਸੀਂ ਬਾਕੀ ਹੋਰ ਚੀਜ਼ਾਂ ਇਹਦੇ 'ਚ ਮਿਕਸ ਕਰਾਂਗੇ ਤਦ ਤੱਕ ਇਹ ਸੌਫਟ ਹੋ ਜਾਣਗੀਆਂ। ਤੁਸੀਂ ਇਹਨਾਂ ਪਕੌੜੀਆਂ ਨੂੰ ਥੋੜ੍ਹਾ ਜਿਹਾ ਕੋਸੇ ਪਾਣੀ ਦੇ ਵਿੱਚ ਜੇ ਪਾ ਕੇ ਰੱਖਣਾ ਚਾਹੁੰਦੇ ਆ ਤਾਂ ਰੱਖ ਸਕਦੇ ਆ। ਮੈਨੂੰ ਇਸ ਤਰ੍ਹਾਂ ਦੀਆਂ ਹੀ ਪਸੰਦ ਆ, ਕੁਰਕੁਰੀਆਂ ਜਿਹੀਆਂ ਰਹਿੰਦੀਆਂ ਇਸ ਤਰ੍ਹਾਂ, ਔਰ ਆਪਣੇ ਆਪ ਸੌਫਟ ਵੀ ਹੋ ਜਾਣੀਆਂ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਨਮਕ ਵਗੈਰਾ ਜੋ ਵੀ ਅਸੀਂ ਪਾਉਣਾ ਚਾਹਾਂਗੇ ਉਹ ਪਾਵਾਂਗੇ। ਦੇਖੋ, ਅਸੀਂ ਨਮਕ ਪਾ ਲਿਆ। ਮੈਂ ਤਾਂ ਇਹਦੇ ਵਿੱਚ ਹਾਫ ਚਮਚ ਹੀ ਨਮਕ ਪਾਉਂਗੀ। ਤੇ ਹੁਣ ਮੈਂ ਪਾਉਂਗੀ ਧਨੀਆ ਪਾਊਡਰ ਹਾਫ ਚਮਚ, ਰੈੱਡ ਚਿੱਲੀ ਪਾਊਡਰ ਹਾਫ ਚਮਚ। ਅਗਰ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ, ਇੱਕ ਚਮਚ ਵੀ ਪਾ ਸਕਦੇ ਆ। ਤੁਸੀਂ ਜ਼ਿਆਦਾ ਦਹੀਂ ਲਿਆ ਤਾਂ ਜ਼ਿਆਦਾ ਵੀ ਪਾ ਸਕਦੇ ਆ, ਫਿਰ ਜ਼ਿਆਦਾ ਮਿਰਚ ਵੀ ਅੱਛੀ ਲੱਗਦੀ ਹੈ। ਅੱਛੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਹਾਂਜੀ, ਦੇਖੋ ਇਸ ਤਰ੍ਹਾਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਅਸੀਂ ਬਹੁਤਾ ਕੁਝ ਨਹੀਂ ਪਾ ਰਹੇ, ਬਹੁਤ ਜਲਦੀ ਤੇ ਬਹੁਤ ਹੈਲਦੀ ਦਹੀਂ ਜਿਹੜਾ ਅਸੀਂ ਬਣਾ ਰਹੇ ਹਾਂ। ਅਗਰ ਤੁਸੀਂ ਧਨੀਆ ਪਾਉਣਾ ਚਾਹ ਰਹੇ ਹੋ ਤਾਂ ਪਾ ਸਕਦੇ ਆ। ਮੈਂ ਇੱਥੇ ਸੁੱਕੀ ਮੇਥੀ ਜਿਹੜੀ ਆ ਉਹ ਪਾ ਰਹੀ ਹਾਂ। ਇਹ ਵੀ ਮੇਰੀ ਆਪਣੀ ਘਰ ਦੀ ਸੁਕਾਈ ਹੋਈ ਮੇਥੀ ਆ। ਬਸ ਮੈਂ ਇਸ ਤਰ੍ਹਾਂ ਪਾ ਕੇ ਥੋੜਾ ਮਿਕਸ ਕਰ ਲਵਾਂਗੀ। ਮੇਥੀ ਜਿਹੜੀ ਹੈ ਦਹੀਂ ਦੇ ਵਿੱਚ ਪਾਈ ਹੋਵੇ, ਟੇਸਟ ਬਹੁਤ ਵਧੀਆ ਆਉਂਦਾ ਆ, ਤੇ ਜਿਹੜਾ ਅਸੀਂ ਤਖਾਰ ਲਾਵਾਂਗੇ ਉਹਦਾ ਤਾਂ ਆਪਣਾ ਲਾਜਵਾਬ ਟੇਸਟ ਹੋਊਗਾ। ਅਸੀਂ ਹੁਣ ਲਾਸਟ ਸਟੈਪ ਜਿਹੜਾ ਆ ਤਖਾਰ ਵਾਲਾ ਕਰਾਂਗੇ, ਸਪੈਸ਼ਲ ਜਿਹੜਾ ਦਹੀਂ ਅਸੀਂ ਬਣਾ ਹੀ ਰਹੇ ਹਾਂ। ਹਾਂਜੀ, ਉਹਦੇ ਵਾਸਤੇ ਦੇਖੋ ਮੈਂ ਥੋੜਾ ਜਿਹਾ ਸਰੋਂ ਦਾ ਤੇਲ ਲਿਆ ਆ, ਥੋੜਾ ਜਿਹਾ ਆਟਾ ਲੈ ਲਿਆ, ਤਖਾਰ ਦੇ ਕੰਮ ਆਊਗਾ। ਤੇ ਕੋਲਾ ਹੈਗਾ ਜਿਹੜਾ ਆ ਇਹ ਲਵਾਂਗੇ ਆਪਾਂ, ਕੋਲੇ ਨੂੰ ਗਰਮ ਕਰ ਲਾਂਗੇ ਅੱਗ ਤੇ ਪਹਿਲਾਂ। ਹਾਂਜੀ, ਤਖਾਰ ਦਾ ਜਿਹੜਾ ਇੰਪੋਰਟੈਂਟ ਸਟੈਪ ਹੈ ਤੁਸੀਂ ਧਿਆਨ ਨਾਲ ਦੇਖੋ। ਦੇਖੋ ਇੱਧਰ ਅਸੀਂ ਕੋਲਾ ਗਰਮ ਕਰ ਲਿਆ ਆ। ਇਸ ਪਲੇਟ ਦੇ ਉੱਤੇ ਰੱਖ ਕੇ ਮੈਂ ਤਖਾਰ ਲਗਾਉਂਗੀ। ਇਹ ਜਿਹੜਾ ਮੈਂ ਥੋੜਾ ਜਿਹਾ ਆਟਾ ਲਿਆ ਆ, ਇਹਨੂੰ ਬਿਲਕੁਲ ਥੋੜਾ ਜਿਹਾ ਲੈਣਾ ਹੈ ਆਪਾਂ, ਇਸ ਤਰ੍ਹਾਂ ਲੈ ਕੇ ਇਹਦੇ ਉੱਪਰ ਚਿਪਕਾ ਦੇਣਾ। ਦੇਖੋ ਇਹ ਢੱਕਣ ਦੇ ਨਾਲ ਚਿਪਕ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਫਿਕਸ ਕਰ ਦੇਣਾ ਇਹਨੂੰ ਕਰਕੇ ਇਹਦੇ ਉੱਪਰ ਸਰੋਂ ਦਾ ਤੇਲ ਜਿਹੜਾ ਆ ਅਸੀਂ ਪਾਉਣਾ। ਦੇਖੋ ਇਹ ਜਿਹੜਾ ਇਸ ਤਰ੍ਹਾਂ ਹੋਣਾ ਚਾਹੀਦਾ। ਇਸ ਤਰ੍ਹਾਂ ਦੇਖੋ ਆਵਾਜ਼ ਆ ਰਹੀ ਹੈ, ਇਹ ਤਖਾਰ ਬਿਲਕੁਲ ਅੱਛੀ ਤਰ੍ਹਾਂ ਲੱਗ ਰਿਹਾ ਆ। ਟੇਸਟ ਇਹਦਾ ਬਹੁਤ ਵਧੀਆ ਸਮੋਕੀ ਜਿਹਾ ਆਊਗਾ, ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟੀ ਇਹ ਬਣੂਗਾ। ਤਿੰਨ ਚਾਰ ਮਿੰਟ ਜਿਹੜੇ ਅਸੀਂ ਇਸ ਤਰ੍ਹਾਂ ਇਹਨੂੰ ਰੱਖ ਚੁੱਕੇ ਆ, ਹੁਣ ਅਸੀਂ ਖੋਲ ਲੈਂਦੇ ਆ। ਦੇਖੋ ਬਿਲਕੁਲ ਇਹਦੇ ਵਿੱਚ ਇਹਦੀ ਅੱਛੀ ਤਰ੍ਹਾਂ ਜਿਹੜੀ ਆ ਖੁਸ਼ਬੂ ਆ ਰਹੀ ਹੈ ਔਰ ਟੇਸਟ ਇਹਦਾ ਬਿਲਕੁਲ ਇਹਦੇ ਵਿੱਚ ਜਾ ਚੁੱਕਿਆ ਆ। ਹੁਣ ਇਹ ਖਾਣ ਲਈ ਤਿਆਰ ਹੈ ਬਿਲਕੁਲ। ਜਿਹੜਾ ਆਟਾ ਔਰ ਜਿਹੜਾ ਕੋਲਾ ਸੀ ਉਹਨੂੰ ਤੁਸੀਂ ਸੁੱਟ ਦਿਓ ਜਾਂ ਕੋਲੇ ਨੂੰ ਸਾਫ਼ ਕਰਕੇ ਰੱਖ ਲਓ, ਨੈਕਸਟ ਟਾਈਮ ਤੁਸੀਂ ਤਖਾਰ ਵਾਲਾ ਦਹੀਂ ਬਣਾਉਣਾ ਹੈ ਤਾਂ। ਹੁਣ ਮੈਂ ਥੋੜਾ ਜਿਹਾ ਤੁਹਾਨੂੰ ਟੇਸਟ ਕਰਕੇ ਦੱਸੂੰਗੀ ਇਸ ਤਰ੍ਹਾਂ। ਹਾਂਜੀ, ਹੁਣ ਮੈਂ ਟੇਸਟ ਕਰਕੇ ਦੱਸਦੀ ਹਾਂ ਤੁਹਾਨੂੰ। ਅਲੱਗ ਤਰ੍ਹਾਂ ਦਾ ਟੇਸਟ ਹੈ ਇਹਦੇ ਵਿੱਚ, ਜਿਹੜਾ ਅਸੀਂ ਤਖਾਰ ਲਾਇਆ ਉਹ ਤਾਂ ਬਹੁਤ ਵਧੀਆ ਵਿੱਚ ਟੇਸਟ ਆ ਰਿਹਾ, ਬਹੁਤ ਅਲੱਗ ਤਰ੍ਹਾਂ ਦਾ ਫਲੇਵਰ ਆ ਰਿਹਾ ਹੈ। ਤੁਸੀਂ ਬਣਾ ਕੇ ਖਾਓਗੇ ਤਾਂ ਹੀ ਤੁਹਾਨੂੰ ਪਤਾ ਲੱਗ ਸਕਦਾ ਹੈ।
ਤੁਸੀਂ ਵੀ ਇਸ ਤਰ੍ਹਾਂ ਦਾ ਦਹੀਂ ਜਿਹੜਾ ਬਣਾ ਕੇ ਖਾਓ। ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਇਹ ਜਿਹੜੀ ਆ ਦਹੀਂ ਦੀ ਰੈਸਪੀ ਪਤਾ ਲੱਗ ਸਕੇ ਹੈਲਦੀ ਵਾਲੀ। ਤੁਸੀਂ ਵੀ ਖਾਓ, ਹੈਲਦੀ ਰਹੋ। Thank you.